ਲੱਗਾ ਪਿਆ ਹਜੇ ਤਾਂ, ਕੱਲ੍ਹ ਨੂੰ ਮੇਰਾ ਪੇਪਰ ਆ। ਘਰਦਿਆਂ ਨੇ ਪੈਸੇ ਵੀ ਕੋਲ ਰੱਖਤੇ, ਪਹਿਲਾਂ ਸਮਾਨ ਲੈ ਕੇ ਆ। ਸੋ ਸਮਾਨ ਲੈਣ ਵੀ ਜਾਵਾਂਗੇ ਤੇ ਪੜ੍ਹਨਾ ਵੀ ਜ਼ਰੂਰੀ ਆ ਹਜੇ।
ਰੋਜ਼ ਸੁਣਾਉਣ ਲੱਗ ਗਏ ਰੋਜ਼ ਹੀ।
ਕੌਣ?
ਰੋਜ਼ ਹੀ। ਮੈਨੂੰ ਕਿਤੇ ਪਤਾ ਨਹੀਂ, ਮੈਂ ਦੇਖਦੀ ਰਹਿੰਦੀ, ਨਿਕਲਦੇ ਵੜਦੇ ਦੇਖਦੀ ਰਹਿੰਦੀ ਹੈ।
ਉਹ ਵੀ ਤਾਂ ਯਾਰ ਗੱਲ ਹੀ ਖਾਧੀ ਆ। ਮਟਰ ਖਾ ਲਈਏ। ਠੀਕ ਆ, ਹੁਣ ਪੁੱਛੀ ਨਾ। ਤੇ ਬਸ ਹੁਣ ਮੈਂ ਚੱਲਾਂ ਜਿੱਥੇ ਚੱਲਾਂ, ਘਰ ਛੱਡ ਕੇ ਚੱਲਾਂ ਮੈਂ। ਦੁਖੀ ਬਹੁਤ ਕਰਤਾ ਤੁਸੀਂ ਮੈਨੂੰ। ਪਰ ਆਪਣਾ ਫੋਨ ਤੇ ਪੈਸੇ ਖਰਚਣ ਦਾ ਮੁੱਲ ਵਧੀਆ ਪੈ ਗਿਆ ਆ। ਵਧੀਆ ਦਿਲ ਹੁਣ ਲੱਗਦਾ ਵੀ ਹਾਂ ਚੀਜ਼ ਲਈ ਆ। ਆਈ ਚਲੀਏ ਮੁੜ ਕੇ, ਹਜੇ ਦੂਸਰੀ ਸ਼ਿਫਟ ਵਾਲਿਆਂ ਦਾ ਐਗਜ਼ਾਮ ਸੀਗਾ, ਸੋ ਪਹਿਲੀ ਵਾਲੀ ਸਾਰੇ ਨਿਕਲ ਗਏ ਤੇ ਆਪਾਂ ਵੀ ਚੱਲਦੇ ਆਂ ਘਰ, ਟਾਈਮ ਨਾਲ ਪਹੁੰਚੀਏ, ਪੇਪਰ ਦੀ ਕਰੀਏ ਅਗਲੀ ਦੀ ਤਿਆਰੀ। ਸੌਂਫ ਕਿੱਥੇ ਰੱਖਤੇ ਮੰਮੀ? ਸੌਂਫ ਪਹਿਲਾਂ ਪਾਉਣੀ ਸੀ ਯਾਰ।
ਤੇ ਜੋ ਆ ਗਿਆ।
ਕਿੰਨੇ ਫੋਨ ਕਰਾਤੇ? ਆ ਗਿਆ ਮੈਂ ਦੁਬਈ ਤੋਂ। ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਸਾਰੇ ਤੁਸੀਂ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦਾ ਵਲੌਗ ਕਰਤਾ ਸੀ ਸ਼ੁਰੂ ਤੇ ਸੁਸਤੀ ਪਈ ਆ ਹਜੇ। ਹੁਣੀ ਹੁਣੀ ਥੋੜੀ ਦੇਰ ਪਹਿਲਾਂ ਉੱਠਿਆ ਤੇ ਥੋੜਾ ਜਿਹਾ ਪੜ੍ਹਿਆ ਸੀ, ਚਾਹ ਚੂਹ ਪੀ ਕੇ। ਪੇਪਰ ਚੱਲਦੇ ਆ, ਵਲੌਗ ਇਸ ਕਰਕੇ ਥੋੜੇ ਔਖੇ ਆ। ਪੇਪਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਕੰਮ ਔਖਾ ਹੋ ਜਾਂਦਾ ਪੜ੍ਹਨਾ, ਤੇ ਵਲੌਗ ਬਣਾਉਣੇ ਤਾਂ ਉਸ ਤੋਂ ਵੀ ਔਖੇ ਆ। ਸੋ ਹਜੇ ਤਾਂ ਮੈਂ ਪੜ੍ਹਨ ਬੈਠਾ ਹੀ ਸੀਗਾ, ਆ ਦੇਖ ਸਕਦੇ ਹੋ ਲੱਗਾ ਪਿਆ ਹਜੇ ਤਾਂ। ਕੱਲ੍ਹ ਨੂੰ ਮੇਰਾ ਪੇਪਰ ਆ। ਘਰਦਿਆਂ ਨੇ ਪੈਸੇ ਵੀ ਕੋਲ ਰੱਖਤੇ, ਪਹਿਲਾਂ ਸਮਾਨ ਲੈ ਕੇ ਆ। ਸੋ ਸਮਾਨ ਲੈਣ ਵੀ ਜਾਵਾਂਗੇ ਤੇ ਪੜ੍ਹਨਾ ਵੀ ਜ਼ਰੂਰੀ ਆ ਹਜੇ। ਇੰਨੀ ਕਿਤਾਬ ਪਈ ਆ, ਕੱਲ੍ਹ ਨੂੰ ਪੇਪਰ ਆ ਤੇ ਹਜੇ ਇੰਨੀ ਪੜ੍ਹਨ ਵਾਲੀ ਪਈ ਆ। ਆਪੇ ਹਿਸਾਬ ਲਾ ਲਓ ਤੁਸੀਂ ਵੀ ਕਿੰਨਾ ਕੰਮ। ਕਿੱਥੇ ਕਿੱਥੇ ਜਾਈਏ ਅਸੀਂ ਫਿਰ। ਦੋ ਪੇਪਰ, ਕੱਲ੍ਹ ਨੂੰ ਦੂਸਰਾ ਹੋ ਜਾਣਾ ਆ, ਉਸ ਤੋਂ ਬਾਅਦ ਮੇਰੇ ਪੇਪਰ ਰਹਿ ਜਾਣੇ ਆ ਤਿੰਨ। ਪੰਜਵਾਂ ਸਮੈਸਟਰ 11 ਦਾ ਤੇ ਜਲਦੀ ਜਲਦੀ ਕਲੀਅਰ ਹੋ ਜਾਵੇ। ਮੈਂ ਕਿਹਾ ਮੇਰਾ ਜੋ ਵੀ ਕਰਦਾ ਪਿਆ ਆ ਪ੍ਰਾਈਵੇਟ ਦੇ ਵਿੱਚ ਪੰਗਾ ਤਾਂ ਮੈਂ ਲੈ ਲਿਆ ਸੀ, ਪਰ ਇੰਨਾ ਸੌਖਾ ਨਹੀਂ ਹੈਗਾ ਕੰਮ ਜਿੰਨਾ ਲੱਗਦਾ ਸੀ। ਪਰ ਫਿਰ ਵੀ ਕਰਨਾ ਹੀ ਪੈਣਾ ਹੁਣ ਪੰਗਾ ਲਿਆ ਤਾਂ। ਇਹ ਵਾਲ ਵੂਲ ਵੀ ਕਟਾਉਣ ਵਾਲੇ ਹੋ ਗਏ ਆ ਤੇ ਵੀਡੀਓ ਤਾਂ ਕਰਕੇ ਮੈਂ ਘੱਟ ਪੋਸਟ ਕਰਦਾ ਅੱਜ ਇੰਸਟਾਗ੍ਰਾਮ ਤੇ ਵੀ, YouTube ਤੇ ਵੀ। ਤੇ ਰੀਜ਼ਨ ਉਹਦਾ ਇੱਕੋ ਆ ਵੀ ਦਿਹਾੜੀ, ਸਾਰੀ ਦਿਹਾੜੀ ਤਾਂ ਨਹੀਂ ਪੜ੍ਹ ਹੁੰਦਾ, ਰੀਲਾਂ ਦੇਖ ਹੋ ਜਾਂਦੀਆਂ ਆ। ਪਰ ਚੱਲਦੇ ਹਾਂ, ਥੋੜਾ ਸਮਾਨ ਜਿਹਾ ਲੈ ਆਈਏ ਤੇ ਫਿਰ ਮਿਲਦੇ ਆ ਤੁਹਾਨੂੰ। ਕਰ ਲਿਆ ਸਟਾਰਟ ਤੇ ਹੁਣ ਜਾਣਾ ਬਣਦਾ ਸਮਾਨ ਲੈਣ। ਸੂਈ ਤੇ ਜਾਣਾ 20 ਤੇ ਆ, ਤੇਲ ਪਾਉਣਾ ਹੀ ਪੈਣਾ ਲੱਗਦਾ ਜਾ ਕੇ। ਬੰਦੇ ਕਹਿੰਦੇ ਵਲੌਗਿੰਗ ਬਹੁਤ ਸੌਖੀ ਆ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸੌਖੀ ਆ, ਬਸ ਟਰਾਈ ਕਰੋ ਇੱਕ ਵਾਰੀ, ਲੱਗ ਜਾਣਾ ਪਤਾ ਤੁਹਾਨੂੰ ਕਿੰਨੀ ਕੁ ਸੌਖੀ ਆ ਤੇ ਕਿੰਨੀ ਕੁ ਔਖੀ ਆ। ਪਰ ਆਪਣਾ ਫੋਨ ਤੇ ਪੈਸੇ ਖਰਚਣ ਦਾ ਮੁੱਲ ਵਧੀਆ ਪੈ ਗਿਆ ਆ। ਵਧੀਆ ਦਿਲ ਹੁਣ ਲੱਗਦਾ ਵੀ ਹਾਂ ਚੀਜ਼ ਲਈ ਆ। ਆਈਫੋਨ ਵੀ ਵਲੌਗਿੰਗ ਬਹੁਤ ਜ਼ਿਆਦਾ ਸੌਖੀ ਆ। ਇੱਥੇ ਤਾਂ ਮਰਜ਼ੀ ਵੀਡੀਓ ਬਣਾਉਣੀ ਆ ਫੋਨ ਦੇ ਮੂਹਰੇ ਤੇ ਬਸ ਬਣ ਗਈ ਵੀਡੀਓ, ਚਲੋ ਜੀ ਚੱਕ ਕੇ ਪੋਸਟ ਕਰ ਦਿਓ। ਇਹਦੇ ਪਿੱਛੇ ਕਿੰਨਾ ਪ੍ਰੈਸ਼ਰ ਹੁੰਦਾ ਹੈ ਇੱਕ vlogger ਹੀ ਸਮਝ ਸਕਦਾ ਆ, ਜਿਹੜਾ ਵੀਡੀਓ ਬਣਾਉਂਦਾ ਆ, ਵੀ ਕਿੱਦਾਂ ਵੀਡੀਓ ਬਣਦੀਆਂ, ਕਿੱਦਾਂ ਅਪਲੋਡ ਹੁੰਦੀਆਂ ਆ, ਕਿੱਦਾਂ ਐਡੀਟਿੰਗ ਹੁੰਦੀਆਂ ਆ। ਤੇ vlog 'ਚ ਤਾਂ ਚਲੋ ਜ਼ਿਆਦਾ ਐਡੀਟਿੰਗ ਨਹੀਂ ਹੁੰਦੀ ਆ, ਉਹ ਤਾਂ ਵਲੌਗਿੰਗ ਦਾ ਹਿਸਾਬ ਹੁੰਦਾ ਆ ਵੀ ਕਿਹੜਾ ਰੋਸਟ ਕਰਦੇ ਆ ਤੁਸੀਂ, ਕੀ ਕਰਦੇ ਆ, ਟਰੈਵਲਿੰਗ ਕਰਦੇ ਆ ਜਾਂ ਮਤਲਬ ਕਿ ਉਸ ਹਿਸਾਬ ਨਾਲ ਇਫੈਕਟ ਫੁਕਟ ਲੱਗਦੇ ਹੁੰਦੇ ਆ। ਸੋ ਆਪਣਾ ਜ਼ਿਆਦਾ ਇਫੈਕਟਾਂ ਵਾਲਾ ਕੰਮ ਹੈ ਨਹੀਂ ਉਹ, ਪਰ ਡੇਲੀ vlog ਦਾ ਟਰੈਵਲ vlog ਵਾਲਾ ਕਰੀਦਾ ਕੰਮ। ਬਾਕੀ ਵੱਡਿਆਂ ਵੱਡਿਆਂ ਦੀ ਚੀਕ ਨਿਕਲ ਜਾਂਦੀ ਆ ਕਰਦੇ। ਸੋ ਚੱਲਦੇ ਆ ਆਪਾਂ ਇਸ ਤੇ ਕਿਤੇ ਫੇਰ ਗੱਲਬਾਤ ਕਰਾਂਗੇ। ਸਮਾਨ ਲਿਆਈਏ ਪਹਿਲਾਂ ਯਾਰ ਭਾਜੀ। ਮਟਰ।
ਠੀਕ ਹੈ, ਬੜਾ ਹੋਰ ਮਟਰ ਮੁਟਰ ਤਾਂ ਲੈਣੇ?
70 ਰੁਪਏ।
ਗਾਜਰ ਮਟਰ।
ਆਹ ਗਾਜਰਾਂ।
ਅੱਛਾ, ਗਾਜਰ ਜੀ।
100 ਦੀਆਂ ਤਿੰਨ। ਗੋਭੀ?
ਉਹ ਵੀ 40 ਰੁਪਏ।
ਗੋਭੀ ਤਾਂ ਯਾਰ ਗੱਲੇ ਖਾਧੀ ਆ। ਮਟਰ ਖਾ ਲਈਏ, ਫੇਰ ਦੇਖਦੇ ਆ ਕੀ ਲੈਣਾ। ਲੋ, ਲੈ ਲਈ ਜੀ ਡਾਈਟ। ਡਾਈਟ ਤਾਂ ਲੈ ਲਈ, ਮਤਲਬ ਸਬਜ਼ੀ ਵੀ ਲੈ ਲਈ। ਪੂਰਾ ਰੇਟ ਇਹਨਾਂ ਦਾ ਚੱਕਵਾਂ ਹੀ ਆ ਇੱਧਰਲੀ ਸਾਈਡ ਜਿੰਨੇ ਵੀ ਹੈਗੇ ਆ। ਘੁੰਮ ਫਿਰ ਕੇ ਸਵਾਲ ਸਬਜ਼ੀ ਲਓ ਜਿਹਨੇ ਵੀ ਲੈਣੀ ਆ। ਕੀ ਚੱਲਦੇ ਆ ਹੁਣ। ਹੁਣ ਵੀਡੀਓ ਬਣਾਉਣੀ ਬੰਦ ਕਰਨੀ ਪੈਣੀ ਕਰਾਂਗੇ ਕਿਉਂਕਿ ਸਮਾਨ ਜ਼ਿਆਦਾ ਆ ਆਪਣੇ ਕੋਲ। ਹਾਂਜੀ, ਆਪਣਾ ਪੇਪਰ ਹੋ ਗਿਆ ਖਤਮ ਤੇ ਅਸੀਂ ਆ ਗਏ ਬਾਹਰ। ਸੋ ਸ਼ੋਪ ਤੋਂ ਚੱਕਿਆ ਆਪਣਾ ਫੋਨ ਤੇ ਥੋੜਾ ਜਿਹਾ ਕਰਾਊਡ ਦਿਖਾਇਆ ਤੁਹਾਨੂੰ। ਪਹਿਲਾਂ ਅਸੀਂ ਮਾਰੀਆਂ ਗੱਪਾਂ ਗੁੱਪਾਂ ਖੜ ਕੇ ਤੇ ਫਿਰ ਅਸੀਂ ਆਲੇ ਦੁਆਲੇ ਮੈਂ ਕਿਹਾ ਥੋੜਾ ਜਿਹਾ ਵੀਡੀਓ ਸ਼ੂਟ ਕਰ ਲਈਏ ਤੇ ਚਲੀਏ ਮੁੜ ਕੇ। ਹਜੇ ਦੂਸਰੀ ਸ਼ਿਫਟ ਵਾਲਿਆਂ ਦਾ ਐਗਜ਼ਾਮ ਸੀਗਾ, ਸੋ ਪਹਿਲੀ ਵਾਲੀ ਸਾਰੇ ਨਿਕਲ ਗਏ ਤੇ ਆਪਾਂ ਵੀ ਚੱਲਦੇ ਆਂ ਘਰ, ਟਾਈਮ ਨਾਲ ਪਹੁੰਚੀਏ, ਪੇਪਰ ਦੀ ਕਰੀਏ ਅਗਲੀ ਤਿਆਰੀ। ਜੀ ਪੇਪਰ ਪਾ ਕੇ ਤੇ ਹੁਣ ਆਪਣਾ ਕੰਮ ਘੰਟਾ ਹੋਏ ਫ੍ਰੀ ਹੋਏ ਨੂੰ। ਕੰਮ ਹੈਗਾ ਆ ਜੀ, ਚਾਹ ਬਣਾਉਣੀ ਹੈ ਥੋੜੀ ਜਿਹੀ ਹਲਕੀ ਫੁਲਕੀ। ਚਾਹ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਚਲਾਂਗੇ ਸਿਟੀ, ਥੋੜਾ ਜਿਹਾ ਸਮਾਨ ਲੈਣਾ ਆ। ਜੱਸ ਨੂੰ ਕੀਤਾ ਸੀ ਫੋਨ, ਜੱਸ ਕਹਿੰਦਾ ਵੀ ਮੈਂ ਕਲਾਸ ਲਾਣੀ ਆ ਤੇ ਮੈਂ ਥੋੜੀ ਮੈਂ ਕਿਹਾ ਹੁੱਡ ਲੈ ਲਈਏ ਆ, ਵਿੰਡ ਸ਼ੀਟਰ ਜੇ ਇਹਨਾਂ 'ਚ ਠੰਡ ਰੁਕਦੇ ਵੀ ਹੈ ਨਹੀਂ ਤੇ ਠੰਡ ਹੋ ਵੀ ਜ਼ਿਆਦਾ ਗਈ ਆ। ਸੋ ਚਾਹ ਪੀ ਕੇ ਚੱਲਦੇ ਆ ਤੇ ਕਿੱਟ ਨਾਲ ਲੈ ਜਾਣੀ ਆ। ਇੱਕ ਦੋ ਜਗ੍ਹਾ ਅੱਜ ਤੁਹਾਨੂੰ ਦਿਖਾਣੀਆਂ ਆਪਾਂ Hoshiarpur ਜਿਹੜੀਆਂ ਜਿੱਥੇ ਤੁਸੀਂ ਕੰਮ ਕਰਵਾ ਸਕਦੇ ਹੋ ਸਸਤੇ ਦੇ ਵਿੱਚ। ਤੇ ਗੁੜ ਵਾਲੀ ਚਾਹ ਪੀਵਾਂ। ਸੋ ਗਾਇਸ, ਲਓ ਜੀ, ਗੁੜ ਪਾਤਾ। ਸੌਂਫ ਕਿੱਥੇ ਰੱਖਤੇ ਮੰਮੀ? ਸੌਂਫ ਪਹਿਲਾਂ ਪਾਉਣੀ ਸੀ ਯਾਰ। ਦਾ ਪੱਤੀ, ਪੱਤੀ ਕਿੱਥੇ ਚਲ ਗਈ ਆਪਣੀ? ਪੱਤੀ, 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 ਪੱਤੀ। ਮਿਲਦੇ ਆ ਜੀ ਚਾਹ ਬਣਾਉਣ ਤੋਂ ਬਾਅਦ ਪ੍ਰੋਪਰ, ਤੇ ਘਰਦਿਆਂ ਨੂੰ ਪਿਲਾ ਦਈਏ ਚਾਹ। ਬਾਕੀ ਚੱਲਾਂ ਹੁਣ ਮੈਂ, ਤੁਸੀਂ ਘਰ ਛੱਡ ਕੇ ਚੱਲਾਂ ਮੈਂ। ਬਹੁਤ ਜ਼ਿਆਦਾ ਤੰਗ ਕਰਤਾ ਤੁਸੀਂ ਮੈਨੂੰ, ਬਹੁਤ ਜ਼ਿਆਦਾ। ਹੁਣ ਮੈਂ ਆਪਣੇ ਫਾਰਮ ਲੈ ਲਏ ਆ ਤੇ ਚੱਲਾਂ ਹੁਣ ਮੈਂ। ਹੁਣ ਨਹੀਂ ਮੈਂ ਰਹਿਣਾ ਇੱਥੇ। ਹੁਣ ਮੈਨੂੰ ਰੋਕੀ ਵੀ ਨਾ ਤੂੰ, ਜੇ ਰੋਕਿਆ ਤਾਂ ਮੈਂ ਰੁਕਣਾ ਵੀ ਨਹੀਂ। ਦੇਖਦੇ ਕੀ ਕਹਿੰਦੇ। ਬਸ ਫਾਰਮ ਲੈ ਲਏ ਆ, ਹੁਣ ਮੈਂ ਚੱਲਾਂ। ਠੀਕ ਆ, ਚੱਲਾਂ ਹੁਣ ਮੈਂ। ਹੁਣ ਪੁੱਛੀ ਨਾ ਮੈਂ ਕਿੱਥੇ ਚੱਲਾਂ ਆ, ਠੀਕ ਆ? ਹੁਣ ਪੁੱਛੀ ਨਾ।
ਠੀਕ ਹੈ।
ਤੇ ਬਸ ਹੁਣ ਮੈਂ ਚੱਲਾਂ ਜਿੱਥੇ ਚੱਲਾਂ, ਘਰ ਛੱਡ ਕੇ ਚੱਲਾਂ ਮੈਂ।
ਹੈਂ।
ਦੁਖੀ ਬਹੁਤ ਕਰਤਾ ਤੁਸੀਂ ਮੈਨੂੰ।
ਅੱਜ ਕੱਲ੍ਹ ਤੂੰ ਤੈਨੂੰ ਕਰਨਾ ਜਿਹੜੇ ਗੰਢੇ ਕਢਾਲੇ ਲਿਓ।
ਚੰਗਾ, ਮੈਂ ਚੱਲਾਂ ਹੁਣ।
ਤੇ ਜਾ ਫਿਰ।
ਤੂੰ ਜਿਹੜੇ ਮੈਨੂੰ ਐਤਕੀ ਪੈਸੇ ਨਹੀਂ ਨਾ ਦਿੱਤੇ, ਤਾਂ ਕਰਕੇ ਹੁਣ ਮੈਂ ਚੱਲਾਂ ਘਰ ਛੱਡ ਕੇ। ਚੱਲ ਜਾਵਾਂ?
ਨਹੀਂ, ਜਾ, ਆਰਾਮ ਨਾਲ ਘਰ ਬੈਠੇ ਤੇ।
ਚੱਲਾਂ ਹੁਣ ਮੈਂ, ਚਾਹ ਰੱਖ ਲਈ ਆ, ਤੈਨੂੰ ਲਾਸਟ ਵਾਰੀ ਚਾਹ ਪਿਲਾਣ ਚੱਲਾਂ ਹੁਣ ਮੈਂ। ਟਿਕਾਣਾ ਮੇਰਾ ਹੈਗਾ ਆ, ਮੈਂ ਚੱਲਾਂ ਹੁਣ।
ਹੈਂ।
ਤੂੰ ਕਹਿੰਦੀ ਦੁਬਈ ਚੱਲਿਆ, ਦੁਬਈ ਚੱਲਾਂ ਮੈਂ। ਦੁਬਈ ਸਵਾਹ ਜਾਣਾ। ਇੱਧਰ ਤਾਂ ਚਾਹ ਉਬਲ ਗਈ। ਚਾਹ, ਚਾਹ ਬਣ ਗਈ ਚਾਹ। ਬੜੀ ਅੱਜ ਕੱਲ੍ਹ ਰੀਲਾਂ ਵਾਇਰਲ ਹੁੰਦੀਆਂ ਇੰਸਟਾਗ੍ਰਾਮ ਤੇ।
ਜਾ ਹੁੰਦਾ ਹੀ।
ਚਾਹ ਬਣਾਈ, ਮੈਂ ਕਿਹਾ ਬੀਬੀ ਨੇ ਚਾਹ ਪੀਣੀ ਆ।
ਘਰ ਜਾਣਾ ਕਿੱਥੇ ਜਾਣਾ ਫਿਰ? ਘਰ ਹੋ ਗਿਆ।
ਕਿੱਦਾਂ, ਕੀ ਕਹਿੰਦੀ ਹੁਣ ਦੱਸ? ਕੀ ਕਹਿੰਦੀ ਆ ਕਿ ਵਿਆਹ ਕਰਾ ਕੇ ਚੱਲਦੀ?
ਹੂੰ। ਜੇ ਮੈਂ ਚੱਲ ਗਿਆ ਤਾਂ ਮੈਂ ਨਹੀਂ ਉੱਧਰ ਹੋਣਾ। ਮੇਰਾ ਨਹੀਂ ਪਤਾ ਵੀ ਲੱਤਾਂ ਬਾਹਾਂ ਬਹੁਤ ਦੁਖਦੀਆਂ, ਮੈਂ ਰਹਿਣਾ ਨਹੀਂ, ਇਹ ਅਗਲੀ ਰਾਤ ਨੂੰ ਕੱਢਣਾ ਮੈਂ। ਫਿਰ ਦਿਨ ਤੋੜ ਜਾ ਕਰ ਮੈਨੂੰ।
ਤੂੰ ਉੱਦੇ ਰੌਲਾ ਪਾਇਆ ਆ।
ਪਾਇਆ ਰੌਲਾ।
ਕੀ ਵਿਆਹ ਕਰਾਣਾ ਵਾ?
ਵਿਆਹ ਕਰਾ ਕੇ ਤੇ ਫੇਰ ਜਾ।
ਕੁੜੀ?
ਅਗਲੇ ਘਰ, ਇੱਥੇ ਘਰ ਸੰਭਾਲੂਗੀ ਉਹ।
ਕੁੜੀ ਕਿਹੜੀ ਲੱਭਣੀ ਫੇ?
ਸਾਥ।
ਨਹੀਂ, ਕੁੜੀ ਫਿਰ ਵਿਆਹ ਲਈ?
ਹੈਂ?
ਵਿਆਹ ਲਈ ਕੁੜੀ?
ਵਿਆਹ ਲਈ ਕੁੜੀ। ਉਹ ਜਿਹੜੀ ਤਾਂ ਦੇਖੀ ਉਹੀ ਲਿਆਉਣੀ, ਉਹ ਕਿਹੜੀ ਲਿਆਉਣੀ?
ਕਿਹੜੀ ਦੇਖੀ ਉਹ? ਮੈਂ ਦੇਖੀ ਵੀ ਨਹੀਂ ਕੋਈ।
ਇਹ ਆ ਵੇਚਦੀ ਏ, ਰੋਜ਼ ਰੋਜ਼ ਸ਼ਾਮ ਲਾਤੇ ਰੋਜ਼ ਹੀ।
ਕੌਣ?
ਰੋਜ਼ ਹੀ। ਮੈਨੂੰ ਕਿਤੇ ਪਤਾ ਨਹੀਂ। ਮੈਂ ਦੇਖਦੀ ਰਹਿੰਦੀ, ਨਿਕਲਦੇ ਵੜਦੇ ਦੇਖਦੀ ਰਹਿੰਦੀ ਹੈ।
ਕੀ ਦੇਖਦੀ ਰਹਿੰਦੀ ਆ?
ਦੇਖਦੇ ਦੇਖਦੇ ਹੋਦੇ ਕਰਾ ਤਾਂ ਉਹਦੇ ਕਰ ਲੈਣਾ ਕੁਛ। ਜਿਹੜੀ ਦੇਖੀ ਨਾ ਉਹੀ ਲਿਆਉਣੀ ਹੈ। ਤੇਰੇ ਨਾ ਸਾਡੇ ਕੋਲ ਗੱਲ ਨਹੀਂ, ਤੇਰੇ ਮਨਪਸੰਦ ਦੀ ਗੱਲ ਹੈ।
ਇਹ ਤੂੰ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ।
ਇਹ ਸੋਚ ਲੈ।
ਸੋ ਚੱਲਦੇ ਆ ਜੀ ਇਹ ਗੱਲਾਂ।
ਅਸੀਂ ਕੁਛ ਲਿਆਂਦੀ ਜਿਹੜਾ ਆਪਣਾ ਘਰ ਦਾ ਸਾਰਾ ਸਮਾਨ ਬਣਾ ਲਿਆ ਉਹਨੇ, ਹੈਂ। ਘਰ ਦਾ ਸਾਰਾ ਸਮਾਨ ਬਣਾ ਲਿਆ ਉਹਨੇ।
ਚਲੋ ਦੇਖਦੇ ਆ।
ਅਗਰ ਡੈਡੀ ਤੇਰਾ ਦਵਾਈ ਖਾਂਦਾ, ਮੈਂ ਦਵਾਈ ਖਾਂਦੀ ਹੈ, ਮੰਮੀ ਤੇਰੀ ਦਵਾਈ ਖਾਂਦੀ ਹੈ।
ਚੱਲਦੇ ਆ ਚਾਹ ਪੀ ਕੇ। ਸਾਰੇ ਹੀ ਦਵਾਈ ਖਾਂਦੇ ਆ।
ਸਾਰੀ ਦਵਾਈ ਖਾਂਦੇ।
ਤੁਹਾਨੂੰ ਭਰਤੀ ਨਾ ਕਰਾਇਆ ਜੀ ਉੱਥੇ ਪੱਕੇ ਹੀ ਹੈ?
ਇਹ ਖਾਣਾ ਗਿਆ।
ਹੈ?
ਸਹੀ ਖਾਣਾ।
ਦਵਾਈ।
ਜਿਹੜੀਆਂ ਦਵਾਈਆਂ ਲੱਗੀਆਂ ਸੀ ਉਹੀ ਖਾਣੀ, ਇਹਦੇ ਹੋਰ ਲੱਗੀਆਂ ਪਕੜ ਕੇ ਦਵਾਈਆਂ ਉਹਦੇ ਖਾਂਦੇ।
ਚੱਲਦੇ ਆ ਜੀ। ਬਾਕੀ ਜਿਹਨੇ ਸ਼ਹਿਰ ਨੂੰ ਜਾਣਾ ਹੁੰਦਾ ਆ, ਕੋਈ ਵੀ ਸਮਾਨ ਲੈਣ ਜਾਣਾ ਜਾਂ ਕੁਝ ਵੀ, ਕੋਈ ਵੀ ਕੰਮ ਜਾਣਾ ਹੁੰਦਾ, ਕੋਈ ਚੀਜ਼ ਫੜ ਕੇ ਲਿਆਣੀ ਹੁੰਦੀ, ਸੋ ਮੋਟਰਸਾਈਕਲ ਤੇ ਬਹੁਤ ਔਖਾ ਹੁੰਦਾ, ਚਾਹੇ ਕੱਪੜੇ ਲੈਣੇ, ਤੇ ਕਿੱਟ ਜ਼ਰੂਰ ਨਾਲ ਲੈ ਜਾਇਆ ਕਰੋ। ਹਾਂ।
ਕੀ ਕਰੂਗਾ?
ਚੱਲਾਂ ਹੁਣ ਮੈਂ ਘਰ ਛੱਡ ਕੇ, ਜਿਹੜਾ ਤੁਸੀਂ ਮੈਨੂੰ ਦੁਖੀ ਕੀਤਾ ਆ। ਪੈਸੇ ਨਹੀਂ ਨਾ ਦਿੱਤਾ ਤੂੰ ਮੈਨੂੰ?
ਦਿੱਤੇ ਤਾਂ ਹੈਗੇ 500 ਰੁਪਏ ਉਹਦੇ ਬਾਹਰ ਆ।
50 ਰੁਪਏ ਦਿੱਤੇ ਸੀਗੇ।
ਹੋਰ 50 ਗੱਲਾਂ ਕਰਦਾ, ਮੈਂ ਅਨਪੜ੍ਹ ਹਾਂ ਸਾਰਾ ਪਤਾ। ਪੰਜਾਂ ਦਾ 100 ਦਾ ਵੀ।
ਸਾਰੇ ਨੋਟਾਂ ਦੀ ਪਛਾਣ ਆ ਤੈਨੂੰ।
ਤੇ ਉਹ ਜਿਹੜਾ ਬੁਲਾਣਾ ਬਾਹਰ ਗੁੱਲਖਾਨਾ ਦੇ ਨੂੰ ਆਉਣੇ ਨੂੰ, ਉਹਨੂੰ ਆਉਂਦੀ ਨੂੰ ਫੇਰ।
ਕਰਦੇ ਆ।
ਉਹ ਬਈ ਬਾਈ ਇਸ ਮਿੰਟ ਤੇਰਾ ਇੱਦਾਂ ਸਾਡੀਆਂ।
ਤੁਸੀਂ ਜਿਹੜਾ ਦੁਖੀ ਕਰਤਾ ਨਾ ਮੈਨੂੰ ਤੁਸੀਂ ਬਹੁਤ ਜ਼ਿਆਦਾ।
ਇਹ ਕੰਮ ਰਲ ਕੇ ਕਰਨਾ, ਰਲ ਕੇ, ਇਕੱਲੇ ਦਾ ਨਹੀਂ ਕਰਨਾ। ਤੇ ਦੋ ਬੂਹੇ ਚਾਹੀਦੇ ਆ।
ਮੇਰੇ ਤੇ ਕਾਹਨੂੰ ਭਾਰ ਪਾਇਆ ਤੁਸੀਂ?
ਭਾਰ ਸਾਡੇ ਤੇ ਹੈ ਨਹੀਂ, ਸਾਡੇ ਤੇ ਭਾਰ ਮੈਂ ਤਾਂ ਸਾਰੇ ਨੇ ਰਲ ਕੇ ਉੱਥੇ।
ਚੱਲਦੇ ਆ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕਣੀਆਂ ਤੁਹਾਡੀਆਂ। ਚੱਲਾਂ ਮੈਂ ਜੀ ਫਿਰ ਸਿਟੀ ਨੂੰ, ਲੈ ਆਈਏ ਜਾ ਕੇ ਹੁੱਡ, ਤੇ ਨਾਲੇ ਇੱਕ ਦੋ ਜਗ੍ਹਾ ਹੋਰ ਜਾਣਾ, ਉਹਦੀ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਅਪਲੋਡ ਕਰਾਂਗੇ ਵੀ ਕਿੱਥੋਂ ਤੁਹਾਡਾ ਫਾਇਦਾ ਹੋ ਸਕਦਾ। ਹਾਂ, ਮੁੜ ਕੇ ਮੈਂ ਆਉਣਾ ਹੈਗਾ ਆ ਜੀ ਬਸ 1 ਘੰਟੇ ਚ ਅੰਦਰ ਅੰਦਰ। ਅਸੀਂ ਉਸ ਬੰਦੇ ਕੋਲ ਜਿਹਨੂੰ ਨਾਲ ਚੱਕਣਾ ਤੇ ਕਿਡਨੈਪ ਕਰਨਾ ਆ। ਚਲੀਏ ਫਿਰ।
ਹੈਂ?
ਰਾਈ ਨੂੰ ਵਾਲਾਂ ਦੇ ਇੱਥੇ ਗਿਆ ਵਾਲ ਕਟਾਉਣ।
ਉਹ ਭਰਾਵਾ ਵਾਲ ਕਟਾਣ ਗਿਆ, ਕਿੱਥੇ ਗਿਆ ਆ?
ਫੇਰ ਕੀ ਹੋਇਆ, ਉੱਥੇ ਜਾਣਾ, ਉੱਥੋਂ ਲੈ ਕੇ ਉਹਦੀਆਂ ਜੈਕਟਾਂ ਦੇਖਦੇ ਆ।
ਕਿਹੜੇ ਜਗ੍ਹਾ ਕੋਲ?
ਸ਼ਾਹਰੁਖ ਦੀ ਜਗ੍ਹਾ ਤੋਂ।
ਉੱਥੇ ਨਹੀਂ ਜਾਣਾ ਯਾਰ,
ਪਰ ਕੱਪੜਾ ਬਹੁਤ ਵਧੀਆ ਹੈ, ਮੈਂ ਦੇਖ ਕੇ ਆਇਆ ਰਾਤੀ।
ਉੱਥੇ ਨਹੀਂ ਜਾਣਾ ਅਸੀਂ, ਥੋੜਾ ਸਿਟੀ ਨੂੰ ਜਾਣਾ ਨਾ, ਕੰਮ ਸਿਟੀ ਥੋੜਾ ਜਿਹਾ ਸਿਟੀ ਕੰਮ ਵੀ ਆ ਜੀ।
ਚੱਲ
ਤੇ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਣੀਆਂ ਵੀ ਆ ਕਿ ਕਿੱਥੇ 100 ਰੁਪਏ ਦੀਆਂ 32 ਫੋਟੋਆਂ ਹੁੰਦੀਆਂ ਆ। ਤੇ ਕੋਈ ਵੀ ਤੁਸੀਂ ਕੰਮ ਕਰਵਾਉਣਾ ਆ Hoshiarpur ਦੇ ਵਿੱਚ, ਤੇ ਕੈਫੇ ਦਾ ਕੰਮ ਹੁੰਦਾ ਜਿੱਦਾਂ ਕੋਈ ਵੀ ਪੈਨ ਕਾਰਡ ਜਾਂ ਹੋਰ, ਬਾਕੀ ਸਾਰੇ Hoshiarpur ਦੇ ਦੁਕਾਨਾਂ ਨਾਲੋਂ ਇੱਕ ਜੈਨੂਅਨ ਰੇਟ ਬੰਦਾ ਉਹ ਕੰਮ ਕਰਦਾ ਆ। ਸੋ ਮੈਂ ਉਹਦੇ ਕੋਲ ਕੰਮ ਕਰਵਾ ਰਿਹਾ 2019-20 ਦਾ, ਤੇ 6-7 ਸਾਲ ਹੋ ਗਏ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਹਾਂ ਹੁਣ ਸਿਟੀ। ਹੁਣ ਕਢਵਾ ਲਿਆ ਅਸੀਂ ਕੈਸ਼ ATM ਦੇ ਕੋਲੋਂ, ਤੇ ਇਹਨਾਂ ਦੀਆਂ ਮੀਟਿੰਗਾਂ ਨਹੀਂ ਮੁੱਕਦੀਆਂ, ਇਹਨਾਂ ਨਾਲ ਬੰਦਾ ਆਵੇ ਤਾਂ ਆਵੇ ਵੀ ਕੀ। ਸੋ ਚੱਲਦੇ ਹਾਂ ਆਪਾਂ ਹੁਣ, ਕੈਸ਼ ਕਢਵਾ ਲਿਆ, ਫੋਟੋਆਂ ਵੀ ਕਰਵਾ ਲਈਆਂ, ਤੇ ਪੈਨ ਕਾਰਡ ਬਣਵਾਉਣਾ ਸੀਗਾ, ਉਹਦੇ ਲਈ ਫੋਟੋ ਲੱਗਣੀ ਸੀ ਆਪਣੀ। ਉਸ ਤੋਂ ਬਾਅਦ ਸ਼ਾਹ ਜੀ ਹੁਣਾਂ ਨਾਲ ਆਪਾਂ ਜਾਵਾਂਗੇ ਹੁਣ, ਫੁੱਟ ਲੈ ਲਈਏ ਦੋ ਕੁ। ਤੇ ਚਲੋ ਮਹਾਰਾਜ, ਐਦਾਂ ਤਾਂ ਨਹੀਂ ਗੱਲ ਬਣਨੀ, ਚਲੋ ਚਲੀਏ। ਦਿਖਾ ਪੱਕਾ ਤਾਂ ਪੂਰੀਆਂ ਹੁੰਦੀਆਂ ਹੈ ਭਾਜੀ, ਲੱਗਦੀ ਗੱਲ ਕਰ ਨਹੀਂ ਲੱਗ ਜਿਵੇਂ ਘੱਟ ਰਾਤ ਨੂੰ Hoshiarpur ਜ਼ਿਆਦਾ ਜਾਗਦਾ ਆ। ਹੈਂ ਆ ਲੈ ਦੇਖ ਤਾਂ ਟ੍ਰੈਫਿਕ।
ਲੈ ਭਾਈ, ਇਹ ਤਾਂ ਹੁੰਦਾ ਰਾਤ ਨੂੰ ਘੁੰਮਣ ਦਾ।
ਆਪਾਂ ਹੁਣ ਜਾਣਾ ਸਵੀਗੀ ਤੋਂ ਦੇਖਦੇ ਆ ਜੇ ਪਸੰਦ ਆ ਗਈਆਂ। ਇਹ ਸਵਿਗੀ ਨਵਾਬ ਆ ਇੱਧਰ ਇੱਧਰ ਕਿਹੜੇ ਆ? ਇੱਕ ਜਗ੍ਹਾ ਤੁਹਾਨੂੰ ਪਸੰਦ ਨਹੀਂ ਆਇਆ, ਘੁੰਮ ਕੇ ਲੈਣੀ ਚਾਹੀਦੀ ਇਦਾਂ ਚੀਜ਼ ਮੈਂ ਦੇਖਿਆ ਹੈ ਭਾਈ।
ਆਪਾਂ ਕਿੱਥੇ ਪਹੁੰਚ ਗਏ?
ਘੰਟਾ ਕਰ ਟਾਈਮ ਖਰਾਬ ਹੋ ਗਿਆ ਕਿ ਟਾਈਮ ਹੋਇਆ ਹੀ ਇੰਨਾ ਆ? ਸੱਤ ਕਿੰਨੇ 6 ਵੱਜ ਗਏ, ਟਾਈਮ ਕਿੰਨਾ ਹੋਇਆ?
ਤੇ ਮੁੰਡਾ ਕਹਿੰਦਾ ਚਾਂਪਾ ਖਾਣੀ ਹੈ। ਕਿਹੜੀਆਂ ਜਿਹੜੀਆਂ?
ਆ ਭਰਾਵਾ ਆਪਾਂ ਨਹੀਂ ਖਾਣੀਆਂ ਜਾ, ਆ ਭਰਾਵਾ ਨਹੀਂ ਖਾਣੀਆਂ, ਨਹੀਂ ਖਾਣੀਆਂ।
ਕਹਿੰਦਾ 100 ਰੁਪਏ ਦੀ ਅਨਲਿਮਟਿਡ ਆ। ਦੇਖੋ ਜੀ, ਸ਼ਰਮ ਨਹੀਂ ਆਉਂਦੀ।
ਜੱਸ ਨੇ ਕਿਹੜਾ ਖਾਧੀਆਂ ਆ, ਨਹੀਂ ਖਾਧੀਆਂ ਭਰਾਵਾ। ਆਪਾਂ ਉਹ ਚੱਲੇ ਆ ਦੁਆਬਾ ਕਲੈਕਸ਼ਨ।
ਚਲੋ ਉੱਥੇ ਚੱਲ ਪੋ।
ਰਾਤ ਨੂੰ ਤਾਂ ਬੋਰਡ ਬੂਟ ਤਾਂ ਵਧੀਆ ਲਾ ਦੇਣਾ ਜਗਮੇ ਜਗਮਨ ਸ਼ਹਿਰ ਦੇ ਵਿੱਚ ਹੋਈ ਉਹ।
ਏਦਾਂ ਮੋਟਰਸਾਈਕਲ ਤੇ ਲਗਾ ਲਾ ਜਿੱਦਾਂ ਬੋਰਡ ਲੱਗੇ, ਉਹ ਦੂਰੋਂ ਪਤਾ ਲੱਗਣਾ ਆਪਣਾ ਬਲੌਗਰ ਆ ਗਿਆ।
ਏਦਾਂ ਲਾ ਲਈਏ ਕਿੱਦਾਂ ਲਿਖਿਆ ਮਗਰ ਸਕੂਟਰੀ ਵਾਲਾ।
ਆ ਏਦਾਂ ਬਸ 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 ਬਸ।
ਜੱਸ ਨੂੰ ਦਿਖਾ ਦੇਗਾ, ਜੱਸ ਚਾਂਪਾਂ ਆ ਗਈਆਂ ਹੁਣ ਤੇਰੀਆਂ।
ਉਹ ਸੂਪ ਦੀ ਦੁਕਾਨ ਦੇਖੋ, ਸੂਪ ਦੀ ਦੁਕਾਨ ਦੇਖੋ।
ਸੂਪ
ਜਿਹੜਾ ਕਹਿੰਦਾ ਹੈ ਸਿੱਧੂ ਸਾਹਿਬ ਸੂਪ।
ਆ ਲੈ ਨਾ ਇੱਧਰ ਵੀ ਆ ਚੂਚੂ ਚੱਕੋ, ਕੁੜੀਆਂ ਕਹਿੰਦੀਆਂ ਚੂਚੂ ਚੱਲਦਾ ਅੱਜ ਕੱਲ। ਆ ਜੱਸ ਨੂੰ ਦਿਖਾ ਭਾਈ ਇੱਧਰ ਮਾੜਿਆ
ਆ ਲੈ ਜਸ, ਤੇਰੀ ਚਾਂਪਾ ਵਾਲੀ ਦੁਕਾਨ ਲੰਘ ਚੁੱਕੀ ਆ।
ਚਾਂਪ ਦੇਖ ਲੈ ਜੱਸ, ਤੇਰੀ ਚਾਂਪਾਂ ਇੱਥੇ ਹੀ ਆ ਓਏ। ਕੋਈ ਯਾਰ ਬਹੁਤ ਭਾਜੀ ਰਸ਼ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ। ਇੱਥੇ ਜਿਹੜਾ ਬੰਦਾ ਨਾ ਇੱਥੇ ਹੁੰਦੀ ਰਫ ਡਰਾਈਵਿੰਗ, ਜਿੱਧਰ ਨੂੰ ਜਿਹੜਾ ਦਿਲ ਕਰਦਾ ਉੱਧਰ ਨੂੰ ਹੀ ਮੋੜ ਦਿੰਦਾ ਆ, ਉੱਧਰ ਨੂੰ ਗੱਡੀ ਪਾ ਦਿੰਦੇ ਆ।
ਤੁਹਾਡੇ ਨਾਲ ਮੈਂ ਆਇਆ ਕਿਸਲੇ ਦਾ 2 ਘੰਟੇ ਹੋ ਗਏ, 1.5 ਘੰਟੇ ਤਾਂ ਡਿੰਗੀ ਡੀਤੀ ਰੋਕ ਰੱਖਿਆ ਮੈਨੂੰ ਇਹਨਾਂ, ਕਹਿੰਦਾ ਮੈਂ ਇਕੱਲਾ ਨਾ ਆ ਜਾਂਦਾ। ਪਰ ਨਹੀਂ, ਮੈਂ ਕਿਹਾ ਚੱਲ ਭਰਾ ਹੁਣੀ ਆਏ ਆ ਨਾਲ, ਮਾਣ ਕਰ ਲੈਂਦੇ ਆ।
ਤੇ ਤੈਨੂੰ ਇੰਨਾ ਪਤਾ ਮੈਂ ਸੂਪ ਲਾਉਣਾ ਸੀ ਤੈਨੂੰ ਵੀ ਚਿਕਨ ਦਾ, ਤੂੰ ਤਾਂ ਰੁਕਿਆ।
ਹਾਂ, ਉਹ ਭਰਾਵਾ ਸੂਮਾ ਪੀਂਦਾ ਨਹੀਂ, ਮੈਂ ਰਾਧਾ ਸਵਾਮੀ ਆ ਭਰਾਵਾ।
ਇਹਦਾ ਤੁਸੀਂ ਰੁਕਣ ਵਾਲੇ ਜਿਣਸ ਆਈ ਆ। ਰਾਧਾ ਸਵਾਮੀ ਆ।
ਅਸੀਂ ਭਰਾਵਾ ਸਾਡਾ ਇਹ ਨਾਟ ਗਲਤ ਗੱਲ ਆ। ਆਹ ਗਲੀ ਮੁੜਦੀ ਆ
ਲੱਗ ਗਈ
ਆਪਾਂ। ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਸਿੱਧਾ ਹੀ। ਭਾਈ ਉਤਰੂੰਗਾ ਤਾਂ ਦੱਸ ਦੇਗਾ, ਇੱਦਾਂ ਚੜਦਾ ਮੈਂ।
ਆਉਣ ਦੇ।
ਨਹਿਰ ਦੇ ਯਾਰ, ਇੱਧਰ ਸੱਟ ਲੱਗਣ ਦੀ ਚਾਂਸ ਆ।
ਆ ਗਿਆ ਬੰਦਾ ਦੇਖੋ। ਵਾਹ ਜੀ ਵਾਹ। ਕਾਕਾ ਡਰਾਈਵਰੀ ਤੇਰੀ ਵੀ ਟਰੱਕਾਂ ਵਾਲੀ ਆ। ਦੇਖੋ ਜੀ, ਦੇਖੋ ਦੇਖੋ ਦੇਖੋ, ਚੜ ਗਿਆ ਵੀ, ਚੜ ਗਿਆ ਮੁੰਡਾ।
ਮੈਨੇਜਰ ਸਾਹਿਬ ਕੱਪ ਦੇਖਦੇ ਹੋਏ।
ਘੜ ਤੂੰ
ਜਲਦੀ ਜਲਦੀ ਲੈ ਲਓ, ਉੱਧਰ ਹਨੇਰਾ ਦੇਖ ਲਓ ਕਿੰਨਾ ਹੋ ਗਿਆ ਭਾਜੀ। ਸਮਾਨ ਜੋ ਵੀ ਲੈਣਾ ਤੁਸੀਂ। ਵਧੀਆ ਆ ਉਦਾਂ ਭਾਜੀ। ਛੱਡੋ, ਆਪਾਂ ਰੇਟ ਤਾਂ ਨਹੀਂ ਦੱਸਣਾ ਹੁਣ ਵੀਡੀਓ ਦੇ ਵਿੱਚ, ਇਹਨਾਂ ਦਾ ਆਪਣਾ ਰੇਟ ਵੀ ਲਾਣਾ ਹੁੰਦਾ ਇਹਨੀ।
ਵਾਹ, ਗਲਾਸ ਛੋਟਾ ਲੱਗਦਾ।
ਅੰਕਲ ਵੀ ਹੱਸਣ ਲੱਗ ਪਏ, ਹੱਸਣ ਲੱਗ ਪਏ ਅੰਕਲ, ਕਹਿੰਦੇ ਕੋਈ ਗੱਲ ਨਹੀਂ।
ਮੈਂ ਇੱਥੋਂ ਭੱਜ ਗਈ।
ਚਲਿਏ ਫਿਰ। ਹੁੱਡਾਂ ਤਾਂ ਪਸੰਦ ਨਹੀਂ ਆਈਆਂ ਯਾਰ, 2-4 ਦਿਨ ਤੱਕ ਦਿੰਦੇ ਆ। ਇੱਕ ਜਗ੍ਹਾ ਹੋਰ ਜਾਣਾ, ਜੇ ਉੱਥੇ ਆ ਗਈ ਪਸੰਦ ਤਾਂ।
ਮੈਨੂੰ ਆ ਵਧੀਆ।
ਚੱਲਦੇ ਆ ਜੀ ਅੱਗੇ। ਲੋ ਆ ਸੇਵਾ ਇਹ ਕਾਦੀ?
ਖਾਣਾ ਵੀ ਆ, ਨਿਊਟਰੀ ਪਈ ਆ, ਪਾਓ ਭਾਜੀ, ਮਨਚੂਰੀਅਨ ਸਪਰਿੰਗ ਰੋਲ।
ਕੀ ਖਾਣਾ ਆ? ਜੋ ਤੁਸੀਂ ਖਿਲਾਤਾ।
ਦੱਸ
ਮਨਚੂਰੀਅਨ ਖਾਣੇ? ਮਨਚੂਰੀਅਨ, ਨੂਡਲਸ, ਮੋਮੋਸ ਵੀ ਵਧੀਆ ਹੁੰਦੇ ਇੱਦਾਂ ਤਾਂ।
ਭਾਜੀ, ਇੱਕ ਪਲੇਟ ਮਨਚੂਰੀਅਨ ਦੇ ਦੇ, ਇੱਕ ਦੇ ਦੇ, ਇੱਕ ਪਲੇਟ ਦੇ ਦਿਓ, ਇੱਕ ਦੇ ਦਿਓ ਆਪਣੀ ਆਹ ਪਾਓ ਭਾਜੀ ਦੀ ਤੇ ਇੱਕ ਦੀ ਨਿਊਡਲ ਦੀ ਦੇ ਦਿਓ।
ਮੋਮੋਸ ਵੀ ਵਧੀਆ ਹੁੰਦੇ।
ਹਾਂ,
ਸਾਰਾ ਕੁਝ ਹੀ ਫੈਂਟਣਾ ਹੈ ਇਕੱਲੇ ਨੇ, ਉੱਭਰ ਨੇ।
ਉਹ ਅਸੀਂ ਅਮਨ ਵਾਂਗੂ ਥੋੜੋ।
ਮਿਲਦੇ ਆ ਤੁਹਾਨੂੰ ਜੀ ਆਰਡਰ ਤੋਂ ਬਾਅਦ। ਨਾ ਲਏ ਅਸੀਂ ਕੱਪੜੇ ਤੇ ਘੁੰਮ ਫਿਰ ਕੇ ਅਸੀਂ ਆ ਗਏ। ਤੇ
ਤੇ ਵੇਜੋ ਆ ਗਿਆ।
ਕਿੰਨੇ ਫੋਨ ਕਰਾਤੇ? ਆ ਗਿਆ ਮੈਂ ਦੁਬਈ ਤੋਂ। ਮਿਲਦੇ ਆ ਜੀ ਅਗਲੇ ਵਲੌਗ 'ਚ।
ਇਹ ਗੱਲਾਂ ਕਰ ਲੈ ਚੱਲਦਾ ਕਹਿੰਦਾ ਮੈਂ।